ਬੇਟਾ ਜੀ, ਅੱਜ ਖੇਡ ਮੁਕਾਬਲੇ ਹੋਏ ਆ ਪਤੰਗਾਂ ਦੇ, ਉਹਦੇ ਵਿੱਚ ਤੁਹਾਨੂੰ ਫਸਟ ਨਾਮ ਮਿਲਿਆ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਜੀ ਐ ਬਸ ਫਸਟ ਨਾਮ ਮਿਲਿਆ ਤੇ ਬਹੁਤ ਵਧੀਆ ਲੱਗ ਰਿਹਾ।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ ਵੀ ਚਾਈਨਾ ਡੋਰ ਵਰਤਣੀ ਚਾਹੀਦੀ ਹੈ ਕਿ ਨਹੀਂ?
ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਉਹ ਬਹੁਤ ਐ ਹਾਨੀਕਾਰਕ ਆ ਬੰਦਿਆਂ ਲੋਕਾਂ ਵਾਸਤੇ ਕਿ ਐ ਬਹੁਤ ਐ ਹੁੰਦੇ ਆ ਕਿ ਐਕਸੀਡੈਂਟ ਜਿਨ੍ਹਾਂ 'ਚ ਬੱਚ- ਲੋਕਾਂ ਦੀ ਗਰਦਨਾਂ ਵੱਢੀਆਂ ਜਾਂਦੀਆਂ, ਹੱਥ ਪੈਰ ਵੱਢੇ ਜਾਂਦੇ ਆ ਚਾਈਨੀਜ਼ ਡੋਰ ਨਾਲ। ਇੰਡੀਅਨ ਡੋਰ ਵਰਤੋ, ਬਹੁਤ ਵਧੀਆ ਇੰਡੀਅਨ ਡੋਰ, ਚਾਈਨੀਜ਼ ਡੋਰ ਨੂੰ ਆਰਾਮ ਨਾਲ ਕੱਟ ਦਿੰਦੀ ਹੈ।
ਜੋ ਚਾਈਨਾ ਡੋਰ ਨਾਲ ਬੱਚੇ ਮਰ ਰਹੇ ਆ, ਉਹਨਾਂ ਵਾਸਤੇ ਤੁਸੀਂ ਦੋ ਲਫ਼ਜ਼ ਕੋਈ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਚਾਈਨੀਜ਼ ਡੋਰ ਨਾਲ ਕਿ ਉਹ ਚਾਈਨੀਜ਼ ਡੋਰ ਨਾ ਵਰਤਣ।
ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਕਿ
ਬਈ ਚਾਈਨਾ ਡੋਰ ਦੇ ਵਾਸਤੇ ਮਾਂ-ਬਾਪ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਚਾਈਨੀਜ਼ ਡੋਰ ਕੀ ਮਾਂ ਬਾਪ ਨੂੰ ਬਸ ਇਹੀ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੇ ਬੱਚੇ ਨਾਲ ਵੇਖੋ ਕਿ ਜਾਂ ਤਾਂ ਉਹਨੂੰ ਪਤੰਗ ਉਡਾਉਣ ਤੋਂ, ਜੇ ਉਹਨੂੰ ਉਡਾਣ ਦੇ ਰਹੇ ਹੋ ਤਾਂ ਫਿਰ ਉਹਨੂੰ ਕਹੋ ਕਿ ਇੰਡੀਅਨ ਡੋਰ ਨਾਲ ਹੀ ਉਡਾਣੀ ਆ।
ਇੱਕ ਜੋ ਬੱਚੇ ਤੀਸਰੀ ਮੰਜ਼ਲ ਤੇ ਜਾਂ ਦੂਸਰੀ ਮੰਜ਼ਲ ਤੇ ਚੜ੍ਹ ਕੇ ਡਿੱਗਦੇ ਆ, ਸੱਟ ਫੇਟ ਵੱਜਦੀ ਹੈ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਥੇ ਪਤੰਗ ਉਡਾਉਣੀ ਚਾਹੀਦੀ ਹੈ?
ਉਹਨਾਂ ਵਾਸਤੇ ਕਹਿਣੀ ਚਾਹੀਦੀ ਹੈ ਕਿ ਜੇ ਤੁਸੀਂ ਉਡਾ ਰਹੇ ਆ ਤਾਂ ਆਪਣੇ ਤੋਂ ਕੋਈ ਐ ਵੱਡੇ ਨੂੰ ਆਪਦੇ ਨਾਲ ਰੱਖੋ, ਜਾਂ ਫਿਰ ਤੁਸੀਂ ਜੇ ਤੁਸੀਂ ਘਰੇ ਇਕੱਲੇ ਹੋ ਤਾਂ ਫਿਰ ਤੁਸੀਂ ਪਤੰਗ ਕਿਤੇ ਨੀਚੇ ਉਡਾ ਲਓ, ਐ ਕਿ ਜਿੱਥੇ ਜੇ ਤੁਸੀਂ ਡਿੱਗ ਵੀ ਜਾਓ ਤਾਂ ਤੁਹਾਨੂੰ ਚੋਟ ਨਾ ਲੱਗੇ।
ਨੇ ਕਰੇ।
ਕੋਟਕਪੂਰਾ ਵਿਖੇ, ਤਾਂ ਕੀ ਕਹਿਣਾ ਚਾਹੋਗੇ ਸਰ?
ਅੱਜ ਦਾ ਜਿਹੜੇ ਬ- ਅ, ਅ, ਪਤੰਗ ਮੁਕਾਬਲੇ ਆ ਜੀ, ਉਹ ਅ, ਅਰਵਿੰਦ ਨਗਰ ਵਿਕਾਸ ਕਮੇਟੀ ਤੇ ਅਲਾਇੰਸ ਕਲੱਬ ਕੋਟਕਪੂਰੀ ਦੇ ਕੋਟਕਪੂਰਾ ਦੇ ਸਿਟੀ ਦੇ ਸਾਂਝੇ ਪ੍ਰੋਗਰਾਮ ਦੇ ਤਹਿਤ ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਇਸ ਦੇ ਵਿੱਚ ਜਿਹੜਾ ਹੈਗਾ ਮੇਨ ਜਿਹੜਾ ਸਾਡਾ ਏਜੰਡਾ ਰਿਹਾ ਹੈਗਾ, ਉਹ ਅ, ਚਾਈਨਾ ਡੋਰ ਨੂੰ ਲੈ ਕੇ ਰਿਹਾ ਕਿ ਚਾਈਨਾ ਡੋਰ ਇਸ ਮੁਕਾਬਲਿਆਂ ਦੇ ਵਿੱਚ ਬਿਲਕੁਲ ਵੀ ਨਹੀਂ ਵਰਤੀ ਗਈ, ਕਿਉਂਕਿ ਇਹ ਜਿਹੜੀ ਚਾਈਨਾ ਡੋਰ ਹੈ, ਇਹ ਇੱਕ ਖੂਨੀ ਡੋਰ ਹੈ। ਅਸੀਂ ਇਹਨੂੰ ਖੂਨੀ ਡੋਰ ਕਹਿ ਕੇ ਬੁਲਾਉਂਦੇ ਆ। ਖੂਨੀ ਡੋਰ ਤਾਂ ਬੁਲਾਉਂਦੇ ਆ ਕਿਉਂਕਿ ਇਹ ਬਹੁਤ ਸਾਰੇ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਇਹਨਾਂ ਦਿਨਾਂ ਦੇ ਵਿੱਚ ਹਾਦਸੇ ਹੁੰਦੇ ਆ, ਕਿਸੇ ਦੇ ਗਲ ਕੱਟੇ ਜਾਂਦੇ ਆ, ਕਿਸੇ ਦੇ ਸਿਰ ਤੇ ਵੱਜਦੀ ਆ, ਕਿਸੇ ਦੇ ਮੱਥੇ ਤੇ, ਕਿਸੇ ਦੇ ਪੱਟਾਂ ਤੇ, ਤੇ ਬਹੁਤ ਸਾਰੇ ਹਾਦਸੇ ਹੁੰਦੇ ਆ। ਇਹ ਪਲਾਸਟਿਕ ਡੋਰ ਹੋਣ ਦੇ ਨਾਤੇ ਇਹਨਾਂ ਦਾ ਪੰਛੀ ਪੰਛੀਆਂ ਦਾ ਵੀ ਇਹਦੇ ਵਿੱਚ ਨੁਕਸਾਨ ਹੁੰਦਾ, ਕਿਉਂਕਿ ਪੰਛੀ ਵੀ ਵੱਢੇ ਜਾਂਦੇ, ਉਹਨਾਂ ਦੀਆਂ ਵੀ ਮੌਤਾਂ ਹੁੰਦੀਆਂ। ਤੇ ਇਸ ਕੰਪੀਟੀਸ਼ਨ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਅ, ਚਾਈਨਾ ਡੋਰ ਨੂੰ ਬੈਨ ਕੀਤਾ ਗਿਆ ਹੈਗਾ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਬੜਾ ਸੁੱਖ ਸ਼ਾਂਤੀ ਦੇ ਨਾਲ, ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈਗਾ। ਤਕਰੀਬਨ ਤੀਹ ਤੋਂ ਪੈਂਤੀ ਬੱਚਿਆਂ ਨੇ ਇਸ ਦੇ ਵਿੱਚ ਕੰਪੀਟੀਸ਼ਨ ਦੇ ਵਿੱਚ ਹਿੱਸਾ ਲਿੱਤਾ ਹੈਗਾ ਤੇ ਸਾਰੇ ਵਿਕਾਸ ਕਮੇਟੀ ਦੇ ਜਿਹੜੇ ਮੈਂਬਰ, ਅਲਾਇੰਸ ਕਲੱਬ ਦੇ ਮੈਂਬਰ, ਉਹ ਮੌਜੂਦ ਰਹੇ ਆ। ਬਹੁਤ ਬਹੁਤ ਧੰਨਵਾਦ।
ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਪੰਜਾਬ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਕਿ ਤੁਸੀਂ ਪਤੰਗਾ ਜ਼ਰੂਰ ਉਡਾਓ, but without any China door. China ਡੋਰ ਦਾ ਜਿਹੜਾ ਹੈਗਾ ਵਰਤੋਂ ਆ ਪੂਰੀ ਤਰ੍ਹਾਂ ਬੈਨ ਹੋਣੀ ਚਾਹੀਦੀ ਆ। ਕੱਲੀਆਂ ਸਰਕਾਰਾਂ ਨਹੀਂ ਇਹਦੇ ਵਿੱਚ ਮਤਲਬ ਇਹਦੇ ਤੇ ਇਕੱਲਾ ਜ਼ੋਰ ਲਾ ਸਕਦੀਆਂ, ਸਾਡੀ ਵੀ ਇੱਕ ਮੁੱਢਲੀ ਜਾਣ ਮਤਲਬ ਬਣਦੀ ਹੈਗੀ ਹੈ ਜ਼ਿੰਮੇਵਾਰੀ ਕਿ ਇਹਨੂੰ ਚ- ਪੂਰੀ ਤਰ੍ਹਾਂ ਜਿਹੜਾ ਹੈਗਾ ਬੱਚਿਆਂ ਨੂੰ ਇਸ ਤੋਂ ਅਵੇਅਰ ਕਰੋ।
ਮਾਂ-ਬਾਪ ਦਾ ਵੀ ਫਰਜ਼ ਬਣਦਾ ਕਿ ਬੱਚਿਆਂ ਨੂੰ ਚਾਈਨਾ ਡੋਰ ਨਾ ਖਰੀਦ ਕੇ ਦਿੱਤੀ ਜਾਵੇ।
ਬਿਲਕੁਲ, ਮਾਪਿਓ ਦਾ ਤਾਂ ਪਹਿਲੇ ਦੇ ਟਾਈਮ ਤੇ ਫਰਜ਼ ਬਣਦਾ ਹੈਗਾ। ਫਸਟ ਜਿਹੜਾ ਫਰਜ਼ ਆ ਮਾਪਿਓ ਦਾ ਹੀ ਆ। ਅਗਰ ਕਿਸੇ ਦੁਕਾਨ ਤੋਂ ਚਾਈਨਾ ਡੋਰ ਮਿਲਦੀ ਵੀ ਆ ਤਾਂ ਬੱਚਿਆਂ ਨੂੰ ਸਮਝਾਣ ਕਿ ਬੇਟਾ, ਇਹ ਚਾਈਨਾ ਡੋਰ ਹੈ, ਨਹੀਂ ਖਰੀਦਣੀ। ਅਗਰ ਮਾਪਿਓ ਖਰੀਦਣ ਜਾਂਦੇ ਆ ਤਾਂ ਮਾਪਿਓ ਵੀ ਉਸ ਚਾਈਨਾ ਡੋਰ ਨੂੰ ਜਿਹੜਾ ਹੈ ਬਿਲਕੁਲ ਵੀ ਨਾ ਖਰੀਦਣ, ਤਾਂ ਜੋ ਮਾਰਕੀਟ ਦੇ ਵਿੱਚ ਉਹ ਆ ਹੀ ਨਾ ਪਾਵੇ।
ਕਿਤੇ ਨਾ ਕਿਤੇ ਮਾਰਕੀਟ ਦੇ ਵਿੱਚ ਚਾਈਨਾ ਡੋਰ ਚੱਲਦੀ ਰਹੀ ਕੱਲ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਮੈਂ ਤਾਂ ਇਹ ਕਹੂੰਗਾ ਸਰਕਾਰ ਨੇ ਬਹੁਤ ਇਸ ਤੇ ਸਖਤੀ ਕੀਤੀ ਹੈਗੀ ਆ, ਤੇ ਸਖਤੀ ਦਾ ਅੱਜ ਜਿਹੜਾ ਹੈਗਾ ਪ- ਪੂਰੇ ਪੰਜਾਬ ਵਿੱਚ ਦੇਖਿਆ ਵੀ ਗਿਆ ਹੈਗਾ ਕਿ ਚਾਈਨਾ ਡੋਰ ਬਹੁਤ ਘੱਟ ਵਰਤੀ ਗਈ ਆ। ਪਰ ਕੁਝ ਦੁਕਾਨਦਾਰ ਹੈਗਾ ਜਿਹੜਾ ਲੁੱਕ ਛੁਪ ਕੇ ਵੇਚਦੇ ਵੀ ਆ। ਉਹਦੇ ਵਿੱਚ ਮੈਂ ਕਹਿੰਦਾ ਦੁਕਾਨਦਾਰਾਂ ਦੀ ਗਲਤੀ ਨਹੀਂ ਹੈਗੀ, ਮਾਂ ਪਿਓ ਦੀ ਗਲਤੀ ਆ, ਕਿਉਂਕਿ ਅਗਰ ਮਾਂ ਪਿਓ ਉਸ ਚਾਈਨਾ ਡੋਰ ਨੂੰ ਖਰੀਦਣ ਹੀ ਨਾ ਤਾਂ ਉਹ ਵਿਕੂਗੀ ਨਹੀਂ।
ਕਰਾਏ ਗਏ, ਉਹਦੇ ਬਾਰੇ ਕੀ ਕਹੋਗੇ?
ਅੱਜ ਦਾ ਜੋ ਮੁਕਾਬਲਾ ਕਰਵਾਇਆ ਗਿਆ ਹੈ ਪਤੰਗਬਾਜ਼ੀ ਦਾ, ਸਾਡੀ ਇੱਕ ਸੋਚ ਸੀ, ਜੋ ਚਾਈਨਾ ਡੋਰ ਹੈ ਇਹ ਇੱਕ ਬਹੁਤ ਖਤਰਨਾਕ ਡੋਰ ਹੈ, ਜਿਸ ਦੇ ਨਾਲ ਸਾਨੂੰ ਬੀਤੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਖਬਰਾਂ ਸੁਣਨ ਨੂੰ ਮਿਲੀਆਂ ਕਿ ਜਿਸ ਦੇ ਨਾਲ ਬਹੁਤ ਸਾਰੇ ਜਾਨੀ ਨੁਕਸਾਨ ਵੀ ਹੋ ਗਏ। ਤਾਂ ਅਸੀਂ ਜਦੋਂ ਬੱਚਿਆਂ ਦਾ ਕੰਪੀਟੀਸ਼ਨ ਕਰਵਾਇਆ, ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਤੁਹਾਨੂੰ ਇਨਾਮ ਦਿੱਤੇ ਜਾਣਗੇ। ਜਦੋਂ ਬੱਚੇ ਇੱਥੇ ਆਏ ਤਾਂ ਬੱਚਿਆਂ ਦੇ ਅਸੀਂ ਦੇਖਿਆ ਕਿ ਉਹਨਾਂ ਦੇ ਖੁੱਦਿਆਂ ਦੇ ਹੱਥ ਵੀ ਵੱਢੇ ਹੋਏ ਸੀ। ਉਹ ਚਾਈਨਾ ਡੋਰ ਦਾ ਹੀ ਇੱਕ ਕਮਾਲ ਸੀ। ਜੇਕਰ ਚਾਈਨਾ ਡੋਰ ਹੱਥ ਵੱਢ ਸਕਦੀ ਹੈ, ਜੋ ਹਾਰਡ ਚੀਜ਼ ਹੁੰਦੀ ਹੈ, ਤਾਂ ਸਾਡਾ ਗਲਾ ਤਾਂ ਬੜੀ ਸਪੀਡਲੀ ਵੱਢਿਆ ਜਾ ਸਕਦਾ ਹੈ। ਤਾਂ ਪੰਛੀਆਂ ਨੂੰ ਵੀ ਇਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ, ਜੋ ਕਿ ਇੱਕ ਪੈਸੇ ਦੀ ਔਰ ਜਾਨੀ ਮਾਲ ਦੀ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਅਲਾਇੰਸ ਕਲੱਬ ਦੇ ਨਾਲ ਰਲ ਕੇ ਅਰਵਿੰਦ ਨਗਰ ਵਿਕਾਸ ਕਮੇਟੀ ਦੇ ਵਿੱਚ ਇਹ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਸ ਦੇ ਨਾਲ ਅੱਜ ਦੀ ਡੇਟ ਦੇ ਵਿੱਚ ਸਾਨੂੰ ਇਸ ਦਾ ਬਹੁਤ ਹੀ ਜ਼ਿਆਦਾ ਉਤਸ਼ਾਹ ਮਿਲਿਆ ਔਰ ਬੱਚਿਆਂ ਨੇ ਵੀ ਪ੍ਰਣ ਲਿੱਤਾ। ਸਾਡੇ ਸਾਹਿਲ ਜੀ, ਬੱਚਾ ਬਹੁਤ ਸਮਝਦਾਰ ਹੈ, ਇਸ ਨੇ ਪ੍ਰਣ ਲਿੱਤਾ ਕਿ ਮੈਂ ਅੱਜ ਤੋਂ ਬਾਅਦ ਚਾਈਨਾ ਡੋਰ ਨਹੀਂ ਵਰਤਾਂਗਾ। ਤਾਂ ਇਹ ਅੱਜ ਦੀ ਡੇਟ 'ਚ ਸੈਕਿੰਡ ਨੰਬਰ ਵੀ ਅਨਾਉਂਸ ਹੋਏ ਨੇ, ਜਿਨ੍ਹਾਂ ਨੂੰ ਇਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ। ਤਾਂ ਸਾਡੇ ਲਈ ਇੱਕ ਵੀ ਜਾਨ ਬਚ ਜਾਂਦੀ ਹੈ ਤਾਂ ਅਸੀਂ ਇਹ ਸਮਝਦੇ ਹਾਂ ਕਿ ਅਲਾਇੰਸ ਕਲੱਬ ਦੇ ਵੱਲੋਂ ਇਹ ਜਿਹੜਾ ਉਪਰਾਲਾ ਆ, ਇਹ ਬਹੁਤ ਵੱਡਾ ਉਪਰਾਲਾ ਹੋਇਆ।
ਪੰਜਾਬ ਪੰਜਾਬ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਦੇ ਵਾਸੀਆਂ ਨੂੰ?
ਸਾਰੇ ਪੰਜਾਬ ਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਜੋ ਚਾਈਨਾ ਡੋਰ ਦਾ ਹੈ, ਇਸ ਦਾ ਵਿਰੋਧ ਕੀਤਾ ਜਾਵੇ, ਤਾਂ ਪਤੰਗ ਉਡਾਣੀ ਚਾਹੀਦੀ ਹੈ। ਅੱਜ ਅਸੀਂ ਇੱਥੇ ਬੱਚਿਆਂ ਨੂੰ ਜੋ ਉਤਸ਼ਾਹਿਤ ਦਿੱਤਾ ਆ, ਅਸੀਂ ਡਿਫੈਂਸ ਵੀ ਸਿਖਾਇਆ ਆ ਕਿ ਜਿਸ ਦੀਆਂ ਦੋ ਪਤੰਗਾਂ ਵੱਢੀਆਂ ਗਈਆਂ, ਉਹ ਕੰਪੀਟੀਸ਼ਨ ਚੋਂ ਬਾਹਰ ਆਏਗਾ। ਸਾਡੇ ਲਈ ਸਭ ਤੋਂ ਵੱਡੀ ਚੀਜ਼ ਬਚਾਓ ਵੀ ਬਹੁਤ ਵੱਡਾ ਇੱਕ ਮਾਇਨਾ ਰੱਖਦੀ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਬਹਿਕਾਵੇ ਔਰ ਬਹੁਤ ਸਾਰੇ ਲਾਲਚ ਆਉਂਦੇ ਆ, ਜਿਸ ਦੇ ਨਾਲ ਸਾਨੂੰ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਚਾਈਨਾ ਡੋਰ ਇੱਕ ਬਹੁਤ ਵੱਡਾ ਲਾਲਚ ਦਿੱਤਾ ਜਾ ਰਿਹਾ, ਜਿਸ ਦੇ ਨਾਲ ਬਹੁਤ ਵੱਡਾ ਖੂਨੀ ਖੇਲ ਵੀ ਰਚਿਆ ਜਾ ਰਿਹਾ।
ਸਰ, ਟੋਟਲ ਕਿੰਨੇ ਬੱਚਿਆਂ ਨੇ ਇੱਥੇ ਪਾਰਟੀਸਪੇਟ ਕੀਤਾ?
ਅੱਜ ਸਰ ਤੀਹ ਤੋਂ ਪੈਂਤੀ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਨ੍ਹਾਂ ਵਿੱਚੋਂ ਤਿੰਨ ਬੱਚੇ ਅਸੀਂ ਕੰਪੀਟੀਸ਼ਨ ਦੇ ਵਿੱਚ ਜਿਹੜੇ ਆ ਵਿਨਰ ਅਨਾਉਂਸ ਕੀਤੇ ਆ, ਫਸਟ, ਸੈਕਿੰਡ ਔਰ ਥਰਡ। ਤਾਂ ਉਹਨਾਂ ਵਿੱਚੋਂ ਇੱਕ ਸਰਪ੍ਰਾਈਜ਼ ਵੀ ਕੱਢਿਆ ਹੈ, ਬਹੁਤ ਹੀ ਛੋਟੀ ਉਮਰ ਦਾ ਬੱਚਾ, ਬਹੁਤ ਹੀ ਛੋਟੀ ਹਾਈਟ ਦਾ ਬੱਚਾ, ਤਾਂ ਉਸਨੇ ਵੀ ਬਹੁਤ ਅੱਛਾ ਜਜ਼ਬਾ ਦਿਖਾਇਆ ਔਰ ਉਸ ਨੂੰ ਵੀ ਅਸੀਂ ਕਾਫੀ ਅੱਛਾ ਰਿਸਪੌਂਸ ਦਿੱਤਾ, ਤਾਂ ਜੋ ਬੱਚੇ ਅੱਗੇ ਤੋਂ ਕੰਪੀਟੀਸ਼ਨਾਂ ਦੇ ਵਿੱਚ ਜਲਦੀ ਤੋਂ ਜਲਦੀ ਉਤਰ ਕੇ ਪੰਜਾਬ ਦਾ ਵੀ ਨਾਮ ਰੋਸ਼ਨ ਕਰਨ ਔਰ ਅੱਗੇ ਆਉਣ।
ਸਰ, ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਦੀ ਕੰਪੀਟੀਸ਼ਨ
ਇਸ ਤਰ੍ਹਾਂ ਦੇ ਕੰਪੀਟੀਸ਼ਨ ਅਲਾਇੰਸ ਕਲੱਬ ਦੇ ਦੁਆਰਾ ਬਹੁਤ ਸਾਰੇ ਅ, ਹੋਰ ਤਰ੍ਹਾਂ ਦੇ ਵੀ ਕਰਵਾਏ ਜਾ ਰਹੇ ਆ। ਅਲਾਇੰਸ ਕਲੱਬ ਹਮੇਸ਼ਾ ਅ, ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਬਹੁਤ ਹੀ ਅੱਗੇ ਬਹੁਤ ਅੱਛੇ ਉਪਰਾਲੇ ਕਰਦਾ ਚਲਾ ਜਾ ਰਿਹਾ ਹੈ। ਅਸੀਂ ਇਸ ਤਰ੍ਹਾਂ ਦੇ ਅਕਸਰ ਕੰਪੀਟੀਸ਼ਨਸ ਔਰ ਬਹੁਤ ਸਾਰੀਆਂ ਸੇਵਾਵਾਂ, ਜਿਵੇਂ ਕਿ ਲਾਸਟ ਵਾਰ ਅਸੀਂ ਇੱਕ ਹੈਂਡੀਕੈਪਸ ਔਰ ਬਾਕੀਆਂ ਦੇ ਵਾਸਤੇ ਅਸੀਂ ਕੈਂਪ ਆਰਗੇਨਾਈਜ਼ ਕੀਤਾ ਸੀ, ਜਿਸ ਦੇ ਵਿੱਚ ਪੈਂਤੀ ਲੱਖ ਤੋਂ ਜ਼ਿਆਦਾ ਦਾ ਸਮਾਨ ਅਸੀਂ ਡਿਸਟਰੀਬਿਊਟ ਕੀਤਾ। ਤਾਂ ਅਲਾਇੰਸ ਕਲੱਬ ਦਾ ਵੀ ਬਹੁਤ ਸਾਥ ਰਿਹਾ ਹੈ। Thank you.